ਪਰ ਇਹਦੇ ਨਾਲ ਨਾਲ ਜੋ ਪਿੱਛੇ ਵੈਸਟ ਬੰਗਾਲ ਦੇ ਵਿੱਚ ਮੁਰਸ਼ਿਦਾਬਾਦ 'ਚ ਹੋਇਆ, ਉਹਨੂੰ ਵੀ ਥੋੜਾ ਧਿਆਨ 'ਚ ਰੱਖੋ। ਉਹ ਤੁਹਾਡੇ ਮੇਰੇ ਵਰਗੇ ਸੀ ਜਿਨ੍ਹਾਂ ਨੇ ਵੱਧ ਕਿਰਾਇਆਂ ਦੇ ਚੱਕਰ ਦੇ ਵਿੱਚ ਆਪਦੇ ਮਕਾਨ, ਦੁਕਾਨ, ਕਮਰੇ ਕਿਰਾਇਆਂ ਦੇ ਦਿੱਤੇ। ਹੁਣ ਤਾਂ ਮਮਤਾ ਬੈਨਰਜੀ ਨੇ ਵੀ ਬਿਆਨ ਦੇ ਦਿੱਤਾ, ਕਹਿੰਦੀ ਇਹ ਬੰਗਲਾਦੇਸ਼ੀ ਤੇ ਰੋਹਿੰਗੀਆ ਮੁਸਲਮਾਨਾਂ ਦਾ ਕੀਤਾ ਹੋਇਆ ਕਾਰਾ, ਇਹਨਾਂ ਜਿਹਾਦੀਆਂ ਦਾ ਕੀਤਾ ਹੋਇਆ ਕਾਰਾ। ਸਾਨੂੰ ਕੋਈ ਸਮੱਸਿਆ ਨਹੀਂ ਜਿਹੜਾ ਮੁਸਲਮਾਨ ਸਾਡਾ ਭਰਾ ਇੱਥੇ ਰਹਿੰਦਾ, ਉਹ ਸਾਡੇ ਨਾਲ ਤੇ ਅਸੀਂ ਉਹਦੇ ਨਾਲ ਹਰ ਪਾਸੇ ਖੜੇ ਹਾਂ। ਪਰ ਆ ਜਿਹੜਾ ਦੂਜੇ ਦੇਸ਼ੋਂ ਉੱਠ ਕੇ ਆਇਆ ਘੁਸਪੈਠੀਆ, ਇਹ ਨਾ ਕੱਲ ਸਾਡਾ ਸੀ ਨਾ ਅੱਜ ਸਾਡਾ। ਫੜੋ ਆਪਣੇ ਏਰੀਏ ਦੇ ਐਮਸੀ ਨੂੰ, ਸਰਪੰਚ ਨੂੰ, ਪੰਚਾਇਤ ਮੈਂਬਰ ਨੂੰ, ਜਿਹੜੇ ਇਹਨਾਂ ਦੇ ਵੋਟਰ ਕਾਰਡ, ਆਧਾਰ ਕਾਰਡ ਬਣਾਉਂਦੇ ਆ। ਇਹ ਲੜਾਈ ਕਿਸੇ ਪਾਰਟੀ ਦੀ ਨਹੀਂ ਹੈਗੀ, ਇਹ ਲੜਾਈ ਕਿਸੇ ਇੱਕ ਇੰਡੀਵਿਜੂਅਲ ਦੀ, ਕਿਸੇ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਲੈ ਕੇ ਜਾਂ ਕਿਸੇ ਇੱਕ ਪਾਰਟੀ ਦੇ ਕਾਰਜਕਰਤਾ ਦੀ ਨਹੀਂ ਹੈ। ਇਹ ਲੜਾਈ ਪੂਰੇ ਦੇਸ਼ ਦੀ ਹੈ, ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੀ ਹੈ। ਜੇ ਅੱਜ ਨਾ ਲੜੇ ਤਾਂ ਕੱਲ ਸਾਰੇ ਹੀ ਮਾਰੇ ਜਾਵਾਂਗੇ। ਉਹਨਾਂ ਦੇ ਫੰਡੇ ਕਲੀਅਰ ਆ, ਉਹਨਾਂ ਨੂੰ ਪਤਾ ਉਹਨਾਂ ਨੇ ਕੀ ਕਰਨਾ। ਸਮੱਸਿਆ ਤੁਹਾਡੀ ਆ। ਘਰ 'ਚ ਸੱਪ ਆ ਜਾਂਦਾ ਨਾ ਤਾਂ ਬਾਊ ਜੀ ਡੰਡਾ ਲੈਣ ਵਾਸਤੇ ਗੁਆਂਢੀਆਂ ਦੇ ਜਾਂਦੇ ਆ ਵੀ ਭਾਈ ਸਾਹਿਬ ਆਇਓ ਮਾੜਾ ਜਿਹਾ ਡੰਡਾ ਲੈ ਕੇ, ਸੱਪ ਵੜ ਗਿਆ। ਇਹ ਅੱਜ ਸਾਡੀ ਮਾਨਸਿਕਤਾ, ਸਾਡੀ ਕੰਡੀਸ਼ਨ ਹੋ ਚੁੱਕੀ ਆ। ਦਸਮ ਪਿਤਾ ਫਰਮਾਉਂਦੇ ਆ, ਸ਼ਸਤਰਨ ਕੇ ਅਧੀਨ ਹੈ ਰਾਜ, ਬਿਨਾਂ ਸ਼ਸਤਰ ਨਰ ਭੇੜ ਜਾਣੋ। ਪੂਜਾ ਤੁਸੀਂ ਕਰਦੇ ਹੋ ਉਹਨਾਂ ਦੇਵੀ ਦੇਵਤਿਆਂ ਦੇ ਜਿਨ੍ਹਾਂ ਦੇ ਜਿਹੜੇ ਅਸ਼ਟਭੁਜ ਅਵਤਾਰ ਨੇ, ਦਸ਼ਭੁਜ ਅਵਤਾਰ ਨੇ, ਚਤੁਰਭੁਜ ਅਵਤਾਰ ਨੇ, ਜਿਨ੍ਹਾਂ ਦੇ ਸਾਰੇ ਹੱਥਾਂ ਦੇ ਵਿੱਚ ਸ਼ਸਤਰ ਨੇ। ਤੇ ਕਿਸੇ ਨੂੰ ਆਰਮ ਲਾਇਸੈਂਸ ਬਣਾਉਣ ਵਾਸਤੇ ਕਹਿ ਦਿਓ ਨਾ, ਅੱਗੋਂ ਜਵਾਬ ਇਹ ਹੁੰਦਾ, ਨਾ ਨਾ ਜੀ ਇਹ ਤਾਂ ਗੁੰਡਾਗਰਦੀ ਆ। ਸਾਨੂੰ ਸੈਲਫ ਡਿਫੈਂਸ ਸਿਖਾਇਆ ਗਿਆ, ਸਾਨੂੰ ਵਾਇਲੈਂਸ ਨਹੀਂ ਸਿਖਾਈ ਗਈ।